ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ ਜੀ ਅੱਜ ਕਮੀਜ਼ ਦੀ ਕਟਿੰਗ ਕਰਨ, ਤੇ ਇਹਦੀ ਆਪਾਂ ਨੇ 22 ਬ੍ਰੈਸਟ ਰੱਖਣੀ ਹੈ ਜੀ ਤੇ 19 ਕਮਰ ਰੱਖਣੀ ਹੈ, 22.5 ਆਪਾਂ ਨੇ ਇਹਦੀ ਹਿੱਪ ਰੱਖਣੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਲੈਣਾ ਆਪਾਂ ਨੇ ਤੀਰਾ, 6.5 ਇੰਚ ਆਪਾਂ ਨੇ ਤੀਰਾ ਲੈਣਾ ਜੀ ਇਹਦਾ, ਤੇ 7.5 ਆਪਾਂ ਨੇ ਮੋਢਾ ਲੈਣਾ। ਠੀਕ ਹੈ ਜੀ, ਇੱਕ ਨਿਸ਼ਾਨ ਲਾਉਣਾ ਆਪਾਂ ਨੇ 7.5 ਪਰ ਤੇ ਦੂਜਾ ਲਾਉਣਾ ਆਪਾਂ ਨੇ 14.5 ਪਰ ਤੇ ਤੀਜਾ ਨਿਸ਼ਾਨ ਲਾਉਣਾ ਆਪਾਂ ਨੇ 23.5 ਪਰ। ਠੀਕ ਹੈ ਜੀ, ਐਦਾਂ ਇੱਥੋਂ ਆਪਾਂ ਨੇ ਲੈਣੀ ਹੈ 22 ਬ੍ਰੈਸਟ। ਅੱਧਾ ਇੰਚ ਆਪਾਂ ਨੇ ਇੱਥੇ ਕਾਟ ਪਾ ਦੇਣੀ ਹੈ ਮੋਢੇ। ਅੱਧਾ ਇੰਚ ਕਾਟ ਪਾ ਕੇ ਮੋਢਾ ਰਹਿ ਗਿਆ ਆਪਣਾ 7 ਇੰਚ। ਉਸ ਤੋਂ ਬਾਅਦ ਆਪਾਂ ਨੇ ਲਾਉਣਾ ਕਮਰ ਦਾ ਨਿਸ਼ਾਨ। 19 ਆਪਣੀ ਕਮਰ ਹੈ, ਆਪਾਂ ਨੇ ਰੱਖਣਾ 10.5 ਕਿਉਂਕਿ ਇੱਥੇ ਵਿੱਚ ਪਲੇਟਾਂ ਦੇ ਵੀ ਆ ਜਾਣ। ਉਸ ਤੋਂ ਬਾਅਦ ਰੱਖਣੀ ਆਪਾਂ ਨੇ ਹਿੱਪ, ਹਿੱਪ ਰੱਖਣੀ ਆਪਾਂ ਨੇ 22.5। ਠੀਕ ਹੈ ਜੀ, ਸਾਈਡ ਸਿਲਾਈ ਰੱਖਣੀ ਆਪਾਂ ਨੇ 16। ਉਸ ਤੋਂ ਬਾਅਦ ਆਪਾਂ ਨੇ ਇੱਦਾਂ ਇਹਨੂੰ ਮਿਲਾ ਲੈਣਾ। ਠੀਕ ਹੈ ਜੀ, ਜਿਹੜੀ ਆਪਾਂ ਨੇ ਇੱਥੋਂ ਨਿਸ਼ਾਨੀ ਲਾਉਣੀ ਆ, ਆਪਾਂ ਨੇ 3 ਇੰਚ ਲਾਉਣੀ ਆ, 3 ਇੰਚ ਸਿੱਧੀ ਨਿਸ਼ਾਨੀ ਲਾਉਣੀ ਆ ਇੱਦਾਂ, ਕਿਉਂਕਿ ਜਿਹੜਾ ਇੱਦਾਂ ਆਪਾਂ ਲਾ ਦਿੰਦੇ ਆ ਨਾ, ਉਹ ਫਿਰ ਇੱਦਾਂ ਸਹੀ ਨਹੀਂ ਆਉਂਦਾ ਹੈਗਾ, ਇੱਥੇ ਤੇ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ। ਠੀਕ ਹੈ ਜੀ, ਤੁਸੀਂ ਇੱਦਾਂ ਲਾਉਣੀ ਆ 3 ਇੰਚ ਤੇ ਨਿਸ਼ਾਨੀ, ਪਹਿਲਾਂ ਸਿੱਧੀ 3 ਇੰਚ ਇੱਦਾਂ ਲਾਉਣੀ ਆ ਆਪਾਂ ਨੇ। ਜਦੋਂ ਸਿਲਾਈ ਲਾਉਣੀ ਆ ਆਪਾਂ ਨੇ ਇੱਦਾਂ ਲਾਉਣੀ ਹੈ। ਠੀਕ ਹੈ ਜੀ, ਫਰੰਟ ਕਾਟ ਪਾਉਣੀ ਆਪਾਂ ਨੇ, ਗੋਲਾਈ ਦੇਣੀ ਹੈ 1 ਇੰਚ ਦੀ, ਬੈਕ ਪਾਉਣੀ ਆਪਾਂ ਨੇ 2.5 ਇੰਚ ਦੀ।
ਇੱਦਾਂ ਗੁਲਾਈ ਦੇਣੀ ਹੈ ਤੇ 2.5 ਇੰਚ ਛੱਡਾਂਗੇ ਆਪਾਂ ਗਲੇ ਦਾ। 13 ਇੰਚ ਤੇ ਆਪਾਂ ਨੇ ਪਲੇਟਾਂ ਪਾਉਣੀਆਂ ਇਹਦੀਆਂ। 7 ਇੰਚ ਆਪਾਂ ਨੇ ਪਲੇਟ ਲੰਬੀ ਰੱਖਣੀ ਹੈ ਇਹਦੀ। 3.5 ਇੰਚ ਦਾ ਆਪਾਂ ਨੇ ਗੈਪ ਰੱਖਣਾ ਵਿੱਚ। ਠੀਕ ਹੈ ਜੀ। 2.5 ਇੰਚ ਦਾ ਆਪਾਂ ਨੇ ਇੱਥੋਂ ਗੈਪ ਰੱਖਣਾ ਇਹਨਾਂ ਛੋਟੀਆਂ ਪਲੇਟਾਂ ਦਾ। ਠੀਕ ਹੈ ਜੀ। ਤੇ ਐਦਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ ਇਹਦੇ ਨਾਲ ਮਿਲਾ ਕੇ। ਇੱਥੇ ਖੁੰਝੇ 'ਚੋਂ ਪਲੇਟਾਂ ਪਾਉਣੀਆਂ ਆਪਾਂ ਨੇ ਇੱਦਾਂ। ਐਦਾਂ ਤੁਸੀਂ ਪਲੇਟ ਪਾਉਣੀ ਹੈ ਇਹਦੀ। ਠੀਕ ਹੈ ਜੀ। ਐਦਾਂ ਪਲੇਟ ਪਾਉਣੀ ਹੈ, 2.5 2.5 ਇੰਚ ਦਾ ਆਪਾਂ ਨੇ ਐਦਾਂ ਗੈਪ ਛੱਡ ਦੇਣਾ ਵਿੱਚ। ਠੀਕ ਹੈ ਜੀ। ਫਿਰ ਆਪਾਂ ਇਹਨੂੰ ਕਰਾਂਗੇ ਕਟਿੰਗ। ਇਹ ਸੀਗੀਆਂ ਬਾਈ ਬ੍ਰੈਸਟ ਵਾਲਿਆਂ ਦੀਆਂ ਕਾਟਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।